ਹਾਂਜੀ, ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ। ਜੰਮਣ ਮਰਨਾ ਹੁਕਮੈ ਭਾਣੇ ਆਵੈ ਜਾਈ। ਕੱਲ੍ਹ ਰਾਤ ਚੌਵੀ ਅੱਠ ਵੀਹ ਸੌ ਪੱਚੀ ਨੂੰ ਧੰਨ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਵੱਡੇ ਮਹਾਂਪੁਰਸ਼ ਬਾਪੂ ਜੀ, ਜਿਨ੍ਹਾਂ ਦੀ ਬਹੁਤ ਹੀ ਵੱਡੇ ਪੱਧਰ ਤੇ ਇਹ ਬਰਸੀ ਮਨਾਈ ਜਾ ਰਹੀ ਹੈ, ਦੋ ਚਾਰ ਦਿਨ ਜਿਹੜੇ ਚੱਲ ਰਹੇ ਹਨ, ਔਰ ਨਾਲ ਹੀ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਵਾਲੇ ਮਹਾਂਪੁਰਸ਼, ਉਹਨਾਂ ਦੀ ਵੀ ਬਰਸੀ ਦੇ ਦਿਨ ਚੱਲ ਰਹੇ ਹਨ। ਸੰਗਤ ਜੀ, ਮੇਰਾ ਕਹਿਣ ਦਾ ਮਤਲਬ ਇਹ ਹੈ ਅੱਜ ਬੇਨਤੀ ਕਰਨ ਦਾ ਕਿ ਕੱਲ੍ਹ ਰਾਤ ਬਰਸੀ ਦੇ ਸਮਾਗਮ ਤੇ ਰਾੜਾ ਸਾਹਿਬ ਜੀ ਦੇ ਮੁਖੀ ਸੰਤ ਬਾਬਾ ਬਲਵਿ- ਬਲਜਿੰਦਰ ਸਿੰਘ ਜੀ ਮਹਾਂਪੁਰਸ਼ ਜਿਹੜੇ ਮੁਖੀ ਸਨ, ਉਹਨਾਂ ਨੇ ਰਾਤ ਕੀਰਤਨ ਕੀਤਾ, ਦੀਵਾਨ ਸਜਾਇਆ ਤੇ ਦੀਵਾਨ ਤੋਂ ਬਾਅਦ ਜਦੋਂ ਆਰਾਮ ਕਰਨ ਚਲੇ ਗਏ ਤਾਂ ਕੁਝ ਸਮੇਂ ਬਾਅਦ ਹੀ ਕਹਿੰਦੇ ਮਹਾਂਪੁਰਸ਼ਾਂ ਨੇ ਆਪਣੇ ਪ੍ਰਾਣ ਤਿਆਗੇ ਐ, ਸੱਚਖੰਡ ਨੂੰ ਪਿਆਨਾ ਕਰ ਗਏ। ਜਦੋਂ ਇਸ ਗੱਲ ਦੀ ਨਿਊਜ਼ ਖਬਰ ਸਾਰੇ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਨਿਊਜ਼ਾਂ ਵਿੱਚ ਆਈ, ਤਾਂ ਇੱਕਦਮ ਸਿੱਖ ਸੰਗਤ ਵਿੱਚ, ਸਿੱਖ ਕੌਮ ਦੇ ਅੰਦਰ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਜਿੱਥੇ ਵੀ ਰਹਿ ਰਹੀ ਹੈ, ਚਾਹੇ ਦੇਸ਼ ਵਿਦੇਸ਼ ਹੈ, ਕੋਈ ਵੀ ਧਰਤੀ ਹੋਵੇ, ਤਾਂ ਸੰਗਤ ਦੇ ਵਿੱਚ ਰੋਸ ਵੈਰਾਗ ਉਪਜ ਰਿਹਾ ਹੈ, ਕਿਉਂਕਿ ਮਹਾਂਪੁਰਸ਼ਾਂ ਦਾ ਜਾਣਾ ਉਹਨਾਂ ਦੇ ਸੰਗੀਆਂ ਨੂੰ ਜਾਂ ਉਹਨਾਂ ਦੇ ਪਰਿਵਾਰਾਂ ਨੂੰ ਨਹੀਂ, ਇਹ ਸਿੱਖ ਕੌਮ ਨੂੰ ਬਹੁਤ ਵੱਡਾ ਇੱਕ ਪੰਥ ਨੂੰ ਘਾਟਾ ਪੈ ਗਿਆ ਜਿਹੜਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਸੋ ਆਪਾਂ ਕਰ ਕੁਝ ਨਹੀਂ ਸਕਦੇ, ਪਰ ਆਪਾਂ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਬੇਨਤੀ ਕਰ ਸਕਦੇ ਹਾਂ, ਅਰਦਾਸ ਕਰ ਸਕਦੇ ਹਾਂ। ਪਰ ਕਿੱਡੇ ਵੱਡੇ ਉਹਨਾਂ ਦੇ ਪਰਉਪਕਾਰ ਸਨ, ਕਿੱਡੀਆਂ ਵੱਡੀਆਂ ਮਹਾਨ ਸੇਵਾਵਾਂ ਸਨ, ਜਿਨ੍ਹਾਂ ਨੇ ਦੇਸ਼ ਵਿਦੇਸ਼ ਦੀ ਧਰਤੀ ਉੱਤੇ ਜਾ ਕੇ ਪ੍ਰਚਾਰ ਪ੍ਰਸਾਰ ਕਰਨਾ, ਕੀਰਤਨ ਕਰਨਾ, ਕਥਾ ਕਰਨੀ ਔਰ ਟੁੱਟੀਆਂ ਰੂਹਾਂ ਨੂੰ ਰੱਬ ਨਾਲ ਜੋੜਨਾ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਦੁਨੀਆ ਦੇ ਵਿੱਚ ਕੋਈ ਵੀ ਵੱਡਾ ਲੀਡਰ, ਚਾਹੇ ਵੱਡੀ ਸ਼ਕਤੀ, ਤਾਕਤ ਇਹ ਕੰਮ ਨਹੀਂ ਕਰ ਸਕਦੀ ਸੀ ਜੇ ਕਿਤੇ ਉਹ ਮਹਾਂਪੁਰਸ਼ ਸੰਤ ਬਾਬਾ ਬਲਜਿੰਦਰ ਸਿੰਘ ਜੀ ਨਾ ਕਰਦੇ। ਕਿਹੜਾ ਕੰਮ ਕੀਤਾ? ਈਸ਼ਰ ਮਾਈਕਰੋ ਮੀਡੀਆ ਇਹ ਮਹਾਂਪੁਰਸ਼ਾਂ ਦੇ ਵੱਲੋਂ ਕਹਿੰਦੇ ਲਾਂਚ ਕੀਤਾ ਗਿਆ ਸੀ, ਇੱਕ ਤਿਆਰ ਕੀਤਾ ਗਿਆ ਸੀ, ਜਿਸ ਵਿੱਚ ਦਸਮ ਗ੍ਰੰਥ ਸਾਹਿਬ ਦੀ ਬਾਣੀ ਵੀ ਹੈ, ਭਾਈ ਗੁਰਦਾਸ ਜੀ ਦੀਆਂ ਰਚਨਾਵਾਂ ਦੀ ਜਿਹੜੀਆਂ ਹੈਗੀਆਂ ਬਾਣੀ ਉਹ ਵੀ ਦਰਜ ਹੈ, ਕਬਿੱਤ, ਵਾਰਾਂ, ਭਾਈ ਨੰਦ ਲਾਲ ਸਾਹਿਬ ਦੀਆਂ ਗਜ਼ਲਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਬੋਧ ਅਰਥਾਂ ਦੇ ਸਮੇਤ। ਇਹ ਕਿੱਡਾ ਵੱਡਾ ਇੱਕ ਪਰਉਪਕਾਰ ਹੈ। ਕੋਈ ਵੀ ਸਾਧੂ ਜਾਂ ਕੋਈ ਵੀ ਮਹਾਤਮਾ ਜਾਂ ਕੋਈ ਵੀ ਇਹ ਪਾਵਰ ਕੰਮ ਨਹੀਂ ਕਰ ਸਕਦੀ ਸੀ, ਪਰ ਇਹ ਸੰਤ ਬਾਬਾ ਬਲਜਿੰਦਰ ਸਿੰਘ ਮਹਾਂਪੁਰਸ਼ਾਂ ਨੇ ਬੜੀ ਵੱਡੀ ਸਿੱਖ ਕੌਮ ਦੇ ਵਿੱਚ ਇੱਕ ਸੇਵਾ ਪਾਈ ਹੈ, ਈਸ਼ਰ ਮਾਈਕਰੋ ਮੀਡੀਆ।
ਤੇ ਅਸੀਂ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਾਂਗੇ ਕਿ ਜਿਵੇਂ ਉਹਨਾਂ ਨੇ ਸਵਾਸਾਂ ਵਿੱਚ ਰਹਿੰਦਿਆਂ, ਪੰਜ ਭੂਤਕ ਸਰੀਰ ਵਿੱਚ ਰਹਿੰਦਿਆਂ ਹੋਇਆਂ ਲੋਕਾਂ ਦੇ ਘਰਾਂ ਦੇ ਵਿੱਚੋਂ ਸ਼ਰਾਬ ਕੱਢੀ ਹੈ, ਮਨਮੁਖਤਾਈ ਕੱਢੀ ਹੈ, ਲੋਕਾਂ ਦੇ ਘਰ ਵਿੱਚੋਂ ਨਸ਼ੇ ਕੱਢੇ ਹੈ, ਗੁਰੂ ਨਾਲ ਜੋੜਿਆ ਹੈ, ਅਕਾਲ ਪੁਰਖ ਵਾਹਿਗੁਰੂ ਨਾਲ ਜੋੜਿਆ, ਅੰਮ੍ਰਿਤ ਪਾਨ ਕਰਾਇਆ, ਅੰਮ੍ਰਿਤ ਛਕਾਇਆ, ਗੁਰੂ ਵਾਲੇ ਬਣਾਇਆ, ਸੇਵਾਵਾਂ ਦੇ ਵਿੱਚ ਲਾਇਆ ਹੈ। ਤੇ ਮਹਾਂਪੁਰਸ਼ ਅੱਜ ਦੁਨੀਆ ਤੋਂ ਭਾਵੇਂ ਜ਼ਰੂਰ ਸਰੀਰ ਰੂਪੀ ਚੋਲਾ ਤਿਆਗ ਕੇ ਚਲੇ ਗਏ ਹੈ, ਪਰ ਜਿਹੜੇ ਉਹਨਾਂ ਦੇ ਪਾਏ ਹੋਏ ਪੂਰਨੇ ਆ, ਉਹਨਾਂ ਦੇ ਆਪਾਂ ਜ਼ਰੂਰ ਚੱਲਣ ਦਾ ਯਤਨ ਕਰੀਏ। ਇਹ ਘਾਟਾ ਬੜਾ ਵੱਡਾ ਹੈ, ਇਹ ਕਦੇ ਪੂਰਾ ਨਹੀਂ ਹੋ ਸਕਦਾ। ਪਰ ਜਦੋਂ ਇੱਕਦਮ ਇਹ ਖਬਰ ਸੰਗਤ ਦੇ ਵਿੱਚ ਫੈਲੀ, ਸੰਗਤ ਵਿੱਚ ਇਹ ਖਬਰ ਆਈ, ਤਾਂ ਇੱਕਦਮ ਹੀ ਕਹਿੰਦੇ ਸਨਾਟਾ ਛਾ ਗਿਆ ਬ੍ਰਹਿਮੰਡ ਵਿੱਚ, ਸੰਸਾਰ ਵਿੱਚ ਚੁੱਪਚਾਪ ਛਾ ਗਈ, ਪੈਰਾਂ ਦੇ ਥੱਲੋਂ ਜ਼ਮੀਨ ਨਿਕਲ ਗਈ, ਮਿੱਟੀ ਨਿਕਲ ਗਈ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਮਹਾਂਪੁਰਸ਼ਾਂ ਨੂੰ ਆਪਣੇ ਪਵਿੱਤਰ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨ, ਆਪਣੇ ਪਾਵਨ ਚਰਨਾਂ ਨਾਲ ਹੀ ਉਹ ਜੋੜ ਕੇ ਰੱਖਣ, ਉੱਥੇ ਸਹਾਈ ਹੋਣ। ਸੋ ਗੁਰਮੁਖੋ, ਇਹ ਰੱਬ ਦਾ ਇੱਕ ਹੁਕਮ ਹੁੰਦਾ ਹੈ, ਇੱਕ ਰੱਬ ਦਾ ਭਾਣਾ ਹੁੰਦਾ ਹੈ, ਇਹ ਮਿੱਠਾ ਕਰਕੇ ਮੰਨਣਾ ਹੈ, ਚਾਹੇ ਕੋਈ ਵੀ ਹੈ। ਮੌਤ ਜਿਹੜੀ ਹੈ ਅਟਲ ਸਚਾਈ ਹੈ। ਪਰ ਵੇਖੋ, ਕੋਈ ਦੁਨੀਆ ਹਸਪੀਟਲ ਵਿੱਚ ਮਰਦੀ ਹੈ, ਕੋਈ ਕਿਤੇ ਮਰਦੀ ਹੈ, ਪਰ ਇਹ ਮਹਾਂਪੁਰਸ਼ਾਂ ਨੂੰ ਕੋਈ ਦੁੱਖ ਨਹੀਂ ਸੀ, ਰੋਗ ਨਹੀਂ ਸੀ, ਕੋਈ ਬਿਮਾਰੀ ਨਹੀਂ, ਕੋਈ ਤਕਲੀਫ ਨਹੀਂ, ਕੁਝ ਨਹੀਂ, ਸਰੀਰ ਢਿੱਲਾ ਮੱਠਾ ਵੀ ਨਹੀਂ ਸੀ, ਪਰ ਅਚਾਨਕ ਹੀ ਕਹਿੰਦੇ ਸਰੀਰ ਤਿਆਗ ਗਏ ਹੈ। ਨਾ ਹਸਪੀਟਲ ਵਿੱਚ ਜਾਣਾ ਪਿਆ, ਨਾ ਕੋਈ ਬਿਮਾਰੀ, ਨਾ ਕੋਈ ਦੁੱਖ, ਕੁਝ ਨਹੀਂ। ਇਹ ਮੌਜ ਮਸਤੀ ਦੇ ਮਾਲਕ ਇਹ ਆਪ ਹੀ ਹੁੰਦੇ ਆ। ਰੋਣਾ ਨਹੀਂ ਚਾਹੀਦਾ, ਰੋਣਾ ਆਉਂਦਾ, ਦੁੱਖ ਦੀ ਘੜੀ ਹੈ, ਮੰਦਭਾਗੀ ਖਬਰ ਹੈ, ਪਰ ਗੁਰਮੁਖੋ ਆਪਾਂ ਕੁਝ ਕਰ ਨਹੀਂ ਸਕਦੇਗੇ। ਪਰ ਇਹ ਮਹਾਂਪੁਰਸ਼ਾਂ ਦੀ ਇੱਕ ਮੌਜ ਹੁੰਦੀ ਹੈ, ਇੱਕ ਉਹਨਾਂ ਦੀ ਇਹ ਮਸਤੀ ਹੈ। ਸੋ ਇਸ ਕਰਕੇ ਆਪਾਂ ਕੁਝ ਜ਼ਿਆਦਾ ਨਹੀਂ ਕਹਿ ਸਕਦੇ, ਇਹ ਰੱਬ ਦਾ ਹੁਕਮ ਹੈ। ਜੰਮਣ ਮਰਨਾ ਉਹਦਾ ਪਰਮਾਤਮਾ ਦਾ ਇਹ ਇੱਕ ਅਟਲ ਨਿਯਮ ਹੈ। ਸੋ ਵੀਡੀਓ ਨੂੰ ਅੱਗੇ ਅੱਗੇ ਸ਼ੇਅਰ ਵੀ ਕਰਿਓ। ਧੰਨਵਾਦ।